ਹਨਾ।
ਆ ਬੁੜੇ ਵੀ ਬਣਾ ਵੀਡੀਓ ਮਾੜੀ ਜੀ।
ਬੁੜਾ ਕੀ ਕਹਿਣਾ, ਬਾਬਾ ਕੇ ਤੂੰ ਡੇਢ ਲੱਖ ਦੇ ਵਿੱਚ ਹੀ ਢੋਲ।
ਹਾਂ ਹਾਂ, ਨਾ ਢੋਲ ਨਹੀਂ, ਢੋਲ ਨਹੀਂ, ਢੋਲ ਨਹੀਂ, ਕੱਲੀ ਕੱਲੀ ਭੁੰਡੀ ਬਸ।
ਹਾਂ, ਕੱਲੀ ਭੁੰਡੀ ਡੇਢ ਲੱਖ ਦੀ ਵਿਕਾਊ।
ਹਾਂ,
ਆਪਾਂ ਨਾਲ ਨਾਲ ਬਲੌਗ ਦੇ ਨਾਲ ਪ੍ਰਮੋਸ਼ਨਾਂ ਵੀ ਕਰਦੇ ਆਂਗੇ। ਮੈਕ ਚੈੱਕ ਕਰੋ ਬਾਈ ਆਪਣੇ। ਆਹ ਬੰਦਾ ਵੀ ਬਲੌਗਰ ਆ ਆਪਣਾ। ਹਾਂ,
ਪੜਦੇ ਲਵਾਉਣੀਆਂ ਤੇ ਆ ਡੈਕ ਵੀ ਨਾਲ।
ਓ ਬੱਲੇ, ਡੈਕ ਵੀ ਅੱਜ। ਹਾਂ, ਚਾਲੀ ਇੰਚ ਪੇਟੀ।
ਹਾਂ।
ਠੀਕ ਆ। ਹਾਂਜੀ ਦੋਸਤੋ, ਕਿਵੇਂ ਸਾਰੇ ਜਾਣੇ? ਆ ਮਿਲਾਉਣਾ ਸਾਡੇ ਮਾਮੇ ਨਾਲ ਤੁਹਾਨੂੰ। ਹਾਂ ਮਾਮਾ, ਕੀ ਹਾਲ ਚਾਲ ਆ?
ਵਧੀਆ।
ਵਧੀਆ। ਕਿਹੜਾ ਪਿੰਡ ਆ ਦੱਸ ਦੇ ਫਿਰ, ਕਿਹੜਾ ਪਿੰਡ ਆ ਮਾਮਾ ਤੇਰਾ?
ਪਟਿਆਲਾ।
ਬਦਿਆਲਾ, ਰਾਮਪੁਰੇ ਕੋਲੇ ਬਦਿਆਲਾ। ਦੇਖ ਮਾਮਾ ਫਿਰ ਬਰਸੀਨ ਵਧੀਆ ਹੋ ਗਈ ਆਪਣੀ?
ਵਧੀਆ।
ਚਾ ਵਧੀਆ ਵਧੀਆ। ਹੋਰ ਸੁਣਾ ਗੱਲਬਾਤ ਕੋਈ? ਆ ਸਾਡਾ ਦੋਜੀ ਆ ਦੇਖੋ। ਹਾਂ ਵੀ ਰੇਟ ਵਧੀਆ ਦੇ ਰਹੇ ਹੋ ਤੁਸੀਂ ਦੁੱਧ ਦਾ?
ਮਾਂ ਪੂਰਾ ਵੀਰੇ ਸੱਤਰ ਰੁਪਏ ਮੱਝਾਂ ਪੈਂਦਾ, ਪੰਤਾਲੀ ਰੁਪਏ।
ਹਾਂ, ਗਾਈ ਦਾ? ਚਾ ਵਧੀਆ ਵਧੀਆ। ਮਾਮਾ ਠੀਕ ਆ? ਇੰਨਾ ਵਧੀਆ ਹੈਗਾ ਤੁਹਾਡੇ ਵੀ ਇੰਨਾ ਵੀ ਜਾਂਦਾ? ਪਰ ਇਹ ਗੱਪ ਮਾਰ ਰਿਹਾਗਾ, ਗਾਈਆਂ ਦਾ ਤੀਹ ਲੈ ਕੇ ਜਾਂਦਾਗਾ। ਮੋਡੀਫਾਈ ਹੋ ਗਏ, ਇਹ ਵੀ ਦੇਖ ਲਓ, ਕੰਜਰ ਦੇ ਦੇਖ ਲਓ। ਇਲੈਕਟ੍ਰੀਕਲ ਨੂੰ ਇਹਨੂੰ ਉਹ ਲਈ ਫਿਰਦਾਗਾ ਸਕੂਟਰੀ ਨੂੰ। ਦੇਖ ਮਾਮਾ, ਮੋਡੀਫਾਈ ਨੇ ਸਾਡੇ ਇੱਧਰ ਏਰੀਏ ਦੇ। ਦੂਜੀ ਵੀ ਇਹੋਜੀਆਂ ਚੀਜ਼ਾਂ ਲੈ ਕੇ ਆਉਂਦੇ ਹੈਗੇ। ਆਹ ਕੀ ਸਿਸਟਮ ਹੈ ਚ? ਆਹ ਕੀ ਆਈਟਮ ਆ?
ਇਹ ਫੈਨ ਸਿਸਟਮ
ਫੈਟ ਲਾ ਸਾਡੀ
ਹੁਣ ਤਾਂ ਲਾ।
ਕਿਤੇ ਲਾਈ ਤਾਂ ਹੈ ਨਹੀਂ ਹੈਗਾ। ਫੈਟ ਸਿਸਟਮ ਢੋਲ ਦੇਖ ਤਰੇ। ਇਹ ਤੋੜਨੀ ਦਿੱਤੀ ਸੀ ਕਿਹਨਾਂ ਫੈਸੋ ਨੇ?
ਹੈਂ? ਹਾਂ ਹਾਂ, ਉੱਥੇ ਪਲਟਾਤੀ ਸੀਗੀ ਰੇ।
ਫੈਸੋ ਨੇ ਤੋੜਨੀ ਦਿੱਤੀ ਸੀ। ਠੰਡ ਹੋਣ ਲੱਗੀ ਮਿੱਤਰਾ।
ਹਾਂ, ਠੰਡ ਹੋਣ ਲੱਗੀ ਵੀਰੇ ਹੁਣ ਪੂਰੀ।
ਆਪਣਾ ਬਲੌਗ ਅੱਜ ਤੈਨੂੰ ਮੈਂ ਚੈਨਲ ਦਾ ਲਿੰਕ ਭੇਜ ਦੂੰ।
ਬੜੀ ਆ।
ਹਾਂ, ਲਾਈਕ ਤੇ ਸ਼ੇਅਰ ਕਰ ਦੀ।
ਮੈਂ ਚੱਕਦਾ ਫੱਟੇ ਆਪਾਂ। ਆ ਬਾਪੂ ਆ ਬੁੜੇ ਵੀ ਬਣਾ ਵੀਡੀਓ ਮਾੜੀ ਜੀ।
ਬਾਬਾ ਇਹ ਕਹਿੰਦਾ ਨਾ ਬੁੜਾ ਕੀ ਕਹਿਣਾ, ਬਾਬਾ ਕੇ ਤੂੰ ਬਾਪੂ ਜੀ ਹੈ? ਬਾਬਾ ਤੈਨੂੰ ਬੁੜਾ ਕਹਿੰਦਾ। ਖੰਘ ਹੋ ਗਈ ਤੈਨੂੰ। ਉਹ ਆ ਬਿਮਾਰੀ ਕਿਹੜੀ ਚੱਲੀ ਆ ਹੁਣ?
ਕਿਹੜੀ?
ਕਿਹੜੀ ਚੱਲੀ ਆ? ਚਿਕਨ ਮੂਨੀਆ ਕੀ ਆ ਉਹ?
ਚਿਕਨ ਗੁਣੀਆਂ, ਚਿਕਨ ਗੁਣੀਆਂ ਭੈਣ।
ਉਹ ਆ ਤੈਨੂੰ। ਦੂਰ ਏ ਸਾਥੋਂ ਮਾਮਾ, ਦੂਰ ਏ, ਬਿਮਾਰੀ ਲਾ ਦੂਗਾ ਇਹ, ਤਾਂ ਹੀ ਤਾਂ ਮੂੰਹ ਜਿਹਾ ਲਪੇਟ ਕੇ ਰੱਖਦਾ ਇਹ।
ਹੋਰ ਹੋਰ।
ਵਧੀਆ ਬਾਈ ਵਧੀਆ। ਸਕੂਟਰ ਆ ਤੇਰਾ ਬਹੁਤ ਵਧੀਆ ਸਿਸਟਮ ਆ ਯਾਰ, ਨਾਲੇ ਠੰਡ ਨੀ ਲਾਦੀ ਤੈਨੂੰ ਹਨਾ।
ਹਾਂ,
ਵੈਸੇ ਤੂੰ ਖਟਾ ਉਹ ਕਰਤੀ, ਪਹਿਲਾਂ ਸੋਹਣੀ ਹੁੰਦੀ ਸੀ ਇਹ।
ਖਟਾਰਾ ਬਣ ਗਈ।
ਹੋਰ ਭੈਣਾ, ਇਹਦਾ ਸਾਰਾ ਹੁਲੀਆ
ਉਹਦਾ ਫੈਸ਼ਨ ਬਣਾਤੀ ਹਫਤੇ 'ਚ ਯਾਰ ਖਟਾਰਾ ਤਾਂ ਭੈਣ ਮੈਂ ਹਫਤਾ ਨਹੀਂ ਆਇਆ ਨਾ, ਹਫਤੇ 'ਚ ਬਣਾਤੀ ਉਹਨੇ ਤਾਂ।
ਆ।
ਕਿਰਾਇਆ ਤਾਂ ਉਨੇ ਹੀ ਲੈਂਦੇ ਨੇ, ਫੀਡ ਦੀਆਂ ਬੋਰੀਆਂ ਖਾਸੀਆਂ ਧਰ ਦਿਆ ਕਰੋ।
ਆ ਭੈਣ ਚੋ ਲਾਈਟ ਜਮਾ ਲਵਾਈ ਹੁਣ, ਭੈਣ ਸ਼ੀਸ਼ੇ ਲਵਾਏ ਨੇ ਹੁਣ ਸਾਰੇ।
ਆ ਲਾਈਟ ਹੁਣ ਲੱਗੀ ਆ?
ਹੋਰ ਲਾਈਟ ਤੇਰਾ ਤਾਂ ਉੱਪਰਲੀ ਹੈਡ ਲਾਈਟ ਨਾ ਚੱਲਦੀ ਹੁਣ, ਲੋਡ ਕਰਾਤੀ।
ਕਿਹੜੀ ਲਾਈਟ ਖਰਾਬ ਹੋ ਗਈ? ਇਹ ਖਰਾਬ ਆ ਹੁਣ ਕੀ ਚੱਲਦੀ ਆ? ਅੱਛਾ,
ਆਪਾਂ ਸ਼ੀਸ਼ਾ ਨਵੇਂ ਲਵਾਏ ਨੇ, ਸ਼ੀਸ਼ੇ ਤੋੜਦੇ ਸੀਗੇ ਮੈਂ।
ਆਹ ਵਾਲੇ
ਹਾਂ,
ਠੀਕ ਆ।
ਇਹ ਵਿਕਾਊ ਵੀ ਆ।
ਡੀਲ ਕਰਦੀ ਇਹਦੀ ਫਿਰ ਅੱਜ। ਵਿਕਾਊ ਹੈਗੀ?
ਹਾਂ,
ਕਿੰਨੇ ਦੀ ਵੇਚਣੀ ਆ ਇਹ?
ਇਹ ਆਪਾਂ ਡੇਢ ਦੀ ਦੇ ਦਾਂਗੇ।
ਡੇਢ ਲੱਖ ਦੀ।
ਹਾਂ, ਇੱਕ ਸੱਠ ਦੀ ਲਿਆਂਦੀ ਆ, ਦਸ ਰੁਪਏ।
ਸਣਿਆ ਮੰਗ ਟਰਾਲੀ ਜੀ ਡੇਢ ਲੱਖ ਵਿੱਚ ਹੀ ਢੋਲ।
ਹਾਂ ਹਾਂ, ਸਾਰਾ ਕੁਛ ਹੀ। ਹਾਂ ਹਾਂ, ਨਾ ਢੋਲ ਨਹੀਂ, ਢੋਲ ਨਹੀਂ, ਢੋਲ ਨਹੀਂ, ਗਲੀ ਗਲੀ ਭੁੰਡੀ ਬਸ।
ਹਾਂ, ਕੱਲੀ ਭੁੰਡੀ ਡੇਢ ਲੱਖ ਦੀ ਵਿਕਾਊ।
ਹਾਂ
ਆਪਾਂ ਨਾਲ ਨਾਲ ਬਲੌਗ ਦੇ ਨਾਲ ਪ੍ਰਮੋਸ਼ਨਾਂ ਵੀ ਕਰਦੇ ਆਂਗੇ ਹਨਾ, ਨਾਲ ਪ੍ਰਮੋਸ਼ਨਾਂ ਵੀ ਕਰਦੇ ਆਂ ਦੀ। ਡੇਢ ਲੱਖ ਦੀ ਵਿਕਾਊ ਆ ਇਹ।
ਤੇ ਇੱਕ ਲੱਖ ਸੱਠ ਹਜ਼ਾਰ ਦੀ ਲੈਂਦੀ, ਆਪਾਂ ਡੇਢ ਦੀ ਦੇ ਦਾਂਗੇ ਬਸ।
ਬਾ ਠੀਕ ਆ, ਚੱਲੇ ਵੀ ਨਹੀਂ ਹਾਲੇ ਤਾਂ ਨੰਬਰ ਵੀ ਨਹੀਂ ਆਇਆ।
ਹਾਂ ਇਹ ਹਾਂ ਹਾਲੇ ਲੈਂਦੇ ਵੀਹ ਦਿਨ ਹੋਏ ਨੇ ਬਸ ਫਿਰ।
ਹਾਂ ਪਤਾ ਮੈਨੂੰ ਵੀਹ ਦਿਨ ਹੋਇਆ। ਤੁਸੀਂ ਬਹੁਤ ਵਧੀਆ ਦੇਖਿਓ ਤੁਸੀਂ।
ਹੂੰ
ਆ ਤਾਂ ਆਈ ਆ ਜਡੈਨ ਆ ਨਾ, ਮੈਂ ਪਤਾ ਨਹੀਂ ਡੈਂਟ ਪਿਆ ਹੋਇਆ।
ਨਾ ਨਾ, ਡਿਜ਼ਾਈਨ ਹੈ।
ਬਾ ਠੀਕ ਆ, ਸੋਹਣੀ ਪਈ ਆ ਯਾਰ।
ਐਲਈਡੀ ਲਾਈਟਾਂ ਸਾਰੀਆਂ।
ਐਲ ਈ ਡੀ ਲਾਈਟਾਂ ਸਾਰੀਆਂ। ਕਿੰਨੇ ਘੰਟੇ ਕੱਢ ਦਿੰਦੀ ਆ ਇਹ?
ਦੋ ਇਹ ਪੈਂਹਠ ਕਿਲੋਮੀਟਰ ਕੱਢਦੇ ਚਾਰਜ ਕਰਕੇ।
ਕਿਲੋਮੀਟਰ ਹੱਚ ਕਿ ਕਿਲੋਮੀਟਰਾਂ ਚ ਹੁੰਦਾ? ਪੈਂਹਠ ਕਿਲੋਮੀਟਰ। ਉਹਦਾ ਤੂੰ ਬਾਜਣਾ ਹੈਗਾ ਤੇਰਾ।
ਹਾਂ, ਫਿਰ ਵੀ ਪੈਂਹਠ ਕੱਢਦੀ ਆ ਵਜਨ ਤੇ ਵੀ।
ਬਾ ਫੇਰ ਤਾਂ ਠੀਕ ਆ, ਊਂ ਤਾਂ ਵੱਧ ਕੱਢਦੀ ਹੋਊਗੀ।
ਹਾਂ
ਬਾ ਠੀਕ ਆ ਠੀਕ ਆ, ਕੋਈ ਨਾ ਆਪਾਂ ਪਾ ਦਿੰਨੇ ਆ ਇਹਦਾ ਲਿੰਕ। ਵਿਕ ਗਈ ਆ ਤਾਂ ਸਮਝ ਆਪਣੇ ਸਬਸਕ੍ਰਾਈਬ ਵੀ ਵਾਲੇ ਨੇ।
ਬਸ ਠੀਕ, ਬਸ ਠੀਕ।
ਰਾਤ ਐ ਪਤਾ ਨਾ ਭੋਲੇ ਨੂੰ ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਵੇ।
ਠੀਕ ਆ।
ਹਾਂ, ਬੜੇ ਦਿਨ ਬਾਅਦ ਮਿਲਿਆ ਅੱਜ ਤੂੰ।
ਹੋਰ ਬਿਮਾਰ ਵਾਲੇ ਹੋ ਗਏ ਸੀ ਯਾਰ।
ਬਿਮਾਰ? ਚਿਕਨ ਚਿਕਨ ਖਾਇਆ ਕਰ, ਅੰਡੇ ਅੰਡੇ ਲਵੇਟਾ ਕਰ।
ਹੋਰ ਆ ਖਾਣ ਲੱਗ ਗਿਆ, ਕਰਤਾ ਸੀ ਪਹਿਲਾਂ, ਡਾਕਟਰ ਨੇ ਬੰਦ ਕਰਤਾ ਸੀਗਾ, ਅੱਜ ਤੋਂ ਸਟਾਰਟ ਕਰਦਾ ਦੁਬਾਰਾ ਫਿਰ।
ਹਾਂ, ਬੰਦ ਨਾ ਕਰੇ, ਇਹੀ ਤਾਂ ਮਾਰਦੀਆਂ ਨੇ ਘਾਟਾਂ।
ਕੋਈ ਨੀ।
ਬਾਬਾ ਝਾਤੀ ਮਾਰਿਆ ਤੇਰੇ ਕਨੀ।
ਆਏ ਬੜੇ ਚਲੇ ਗਏ, ਝੂਟਾ ਦਵਾਂ ਮੈਂ ਤੈਨੂੰ ਝੂਟਾ।
ਬਾਬੇ ਦਾ ਔਰਾ ਪਲਾਸਾ ਫੁੱਲ ਆ ਗਿਆ ਹੁਣ।
ਹਾਂ, ਆ ਚਾਰਜਿੰਗ, ਫਾਸਟ ਚਾਰਜਿੰਗ ਦਿਖਾਇਆ, ਬੈਟਰੀ ਦਾ ਵੀ ਇੰਨੇ ਪਰਸੈਂਟ, ਵੀ ਇੰਨੇ ਪਰਸੈਂਟ ਚਾਰਜ ਆ।
ਕਿਵੇਂ?
ਇਹਦਾ ਕੋਈ ਚੱਕਰ ਨਹੀਂ।
ਅੱਛਾ
ਆਹ ਅਸਲ ਤਾਂ ਆਹ ਸਹੀ ਦਿਖਾਉਂਦੀ ਆ,
ਅੱਛਾ, ਆਹ ਕਿਵੇਂ ਹੁਣ ਆਹ ਡੰਡਾ ਕਿੰਨੇ ਹੋ ਗਿਆ?
ਜਿਵੇਂ ਆ ਜਿਵੇਂ ਇੱਕ ਸੌ ਚੌਵੀ ਇੱਕ ਸੌ ਚੌਵੀ ਪਰਸੈਂਟ ਦਿਖਾਈ ਜਾਂਦਾ ਨਾ।
ਹਾਂ, ਅੱਛਾ, ਦੋ ਸੌ ਪਰਸੈਂਟ ਹੁੰਦੀ ਹੈ ਇਹਦੀ।
ਅੱਛਾ ਹਾਂ ਹਾਂ ਹਾਂ
ਕਿਵੇਂ ਆਪਣਾ ਫੋਨ ਸੌ ਹੁੰਦਾ, ਇਹ ਦੋ ਸੌ ਆ। ਵਧੀਆ ਯਾਰ, ਫਿਰ ਉਹ ਤਾਂ ਨਾ ਹੀ ਦੇਖਿਆ, ਆਹੀ ਦੇਖੇ। ਹੁਣ ਤੂੰ ਘਰੇ ਪਾਉ ਉੱਥੇ ਸੰਨੀ ਜਾਣਾ ਇਦੋਂ ਇੱਕ ਦਾ ਇਦੋਂ ਬਾਅਦ ਸਿੱਧਾ
ਹੂੰ ਹਾਂ ਹਾਂ ਹੱਥ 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 ਫੇਰ ਗੇੜਾ ਲਾਊ ਇੱਕ ਇਹ।
ਐਂ ਫਿਰ ਤਾਂ ਲੋਟ ਨਾਲ ਠੰਡ ਨੀ ਲੱਗਦੀ ਬਾਬੇ, ਮੋਟਰਾਂ ਤੇ ਇਕੱਠਾ ਹੋ ਜਾਂਦਾ ਬੰਦਾ।
ਹਾਂ ਆਈ। ਹਾਂ, ਆ ਮੂਰੇ ਪੜਦੇ ਪੜਦੇ ਲਵਾ ਲਾਂਗੇ ਬਸ ਮੂਰੇ।
ਮੀਂਹ ਕਣੀ ਨਾਲ ਕਹਿੰਦਾ ਵੇਚਣੀ ਆ ਜੇ ਨਾ ਵਿਕੀ।
ਨਾ ਜੇ ਵੇਚੀ ਤੇ ਵੇਚ ਦਾਂਗੇ, ਜੇ ਵੇਚੀ ਵੇਚ ਦਾਂਗੇ।
ਹਾਂ,
ਪੜਦੇ ਲਵਾਉਣੀ ਆ ਤੇ ਆ ਡੈਕ ਵੀ ਨਾਲ।
ਓ ਬੱਲੇ ਡੈਕ ਵੀ ਅੱਜ। ਹਾਂ, ਚਾਲੀ ਇੰਚ ਪੇਟੀ।
ਹਾਂ
ਠੀਕ ਆ ਠੀਕ ਆ ਠੀਕ ਆ, ਬਹੁਤ ਵਧੀਆ ਯਾਰ, ਵਧੀਆ ਰਹਿੰਦਾ ਐਵੇਂ।
ਹੂੰ ਉਹ ਭੈਣ ਚੋ ਮੋਟਰਸਾਈਕਲ ਕੱਟ ਕੱਟਾ ਤੋਂ ਫਿਰਦੇ ਸੀਗੇ।
ਵਧੀਆ, ਮੀਂਹ ਕਣੀ ਤੋਂ ਬਹੁਤ ਠੀਕ ਆ। ਇਹਦੇ ਪਰਦੇ ਵਾਲਾ ਗੱਲ ਸਹੀ ਆ ਯਾਰ।
ਇਹਦਾ ਯਾਰ ਇਹਦਾ ਗੱਲ ਕੀ ਲੱਭੀ ਨਾ, ਹੋਰਾਂ ਵਾਸਤੇ ਠੀਕ ਆ, ਦੁੱਧ ਵਾਸਤੇ ਲੋਟ ਨਹੀਂ ਸੀਗੀ ਯਾਰ ਇਹ।
ਇਹ ਤਾਂ ਗੱਲ ਹੈਗੀ ਆ, ਦੁੱਧ ਵਾ ਤਾਂ ਢੋਲੀ ਆ।
ਇਹ ਟਾਈਮ ਬੜਾ ਲਾ ਦਿੱਤੇ। ਇਹ ਜਿਵੇਂ ਕਿਸੇ ਨੇ ਕਿਰਾਏ ਤੇ ਲਾਉਣਾ, ਕਿਸੇ ਨੇ ਜਾਣਾ ਦੂਰ ਜਾਣਾ, ਉਹਦੇ ਵਾਸਤੇ ਲੋਟ ਆ ਇਹ।
ਹਾਂ, ਦੂਰ ਜਾਣ ਲਈ ਵੀ ਕੀ ਵਧੀਆ ਇਹ।
ਨਾ ਜਿਵੇਂ
ਇਹ ਤਾਂ ਬਰਨਾਲੇ ਕਿਵੇਂ ਹੋਲੀ ਫਿਰਦੇ ਸਵਾਰੀਆਂ ਲਈ, ਉਹਨਾਂ ਲਈ ਆ ਤਾਂ।
ਇਹ ਨਹੀਂ, ਇਹ ਸਪੈਸ਼ਲ ਦੁੱਧ ਵਾਸਤੇ ਹੈ ਨਾ, ਲੱਗੀ ਲਗਾਈ ਆਈ ਆ।
ਆ ਤਾਂ ਤੁਸੀਂ ਲਵਾਈ ਆ ਗਈ ਭੈਣੀ, ਆ ਵੀ ਦੁੱਧ ਵਾਸਤੇ ਆ। ਮੈਂ ਪਤਾ ਨੀ ਲਵਾਈ ਆ ਤੁਸੀਂ ਕਿਵੇਂ ਰੇੜੀ ਹੋਊ ਜਗਾਉ ਜਗਾੜੂ ਰੇੜੀ ਜਾਂਦੀ ਆ ਉਹ।
ਨਾ ਨਾ ਨਾ, ਲੱਗੀ ਲਗਾਈ ਆਈ ਆ। ਨਾ ਨਾਲ ਫਿਕਸ ਹੈ।
ਅੱਛਾ,
ਹੂੰ
ਓਟਾ ਫਿਰਤਾ ਯਾਰ।
ਹੂੰ
ਚਲੋ ਅੱਗੇ ਤੁਹਾਨੂੰ ਦਿਖਾਉਣੇ ਆ ਗਾਹਾਂ ਦੀ ਕੋਈ ਵੀਡੀਓ, ਤੇ ਬਣੇ ਰਹੋ ਆਪਣੇ ਬਲੌਗ 'ਚ। ਕਿਉਂ ਮਾਮਾ ਯੋ ਕਰਦੇ ਯੋ ਖੋਸਾ ਮਾਮਾ, ਖੋਸਾ ਮਾਮਾ। ਮਾਮਾ ਅੱਜ ਨਾਲੇ ਆਪਾਂ ਬਣਾਵਾਂਗੇ ਵੱਡੀ ਵੀਡੀਓ, YouTube ਤੇ ਪਾਵਾਂਗੇ, ਤੇ ਨਾਲੇ ਤੈਨੂੰ ਤੁਹਾਡਾ ਮਾਣਾ ਕਾਲੇ ਕੰਦ ਵਾਸ ਚੜਾ ਦੂੰ ਮਾਮਾ ਅੱਜ ਹਨਾ। ਅਤਲੇ ਜਾਣਾ ਤੂੰ, ਅੱਖਾਂ ਨਾਲ ਹੀ ਗੱਲ ਕਰਦਾ ਕੰਜਰ ਦਾ, ਬੋਲਦਾ ਤਾਂ ਹੀ ਨਹੀਂ ਕਰ ਲੈ। ਤੜਕੇ ਮਾਮਾ ਕਹਿੰਦਾ ਰੋਟੀਆਂ ਖਾ ਕੇ ਠੰਡ ਲੱਗਣ ਲੱਗ ਗਈ। ਲੈ ਰੋਟੀਆਂ ਨਾਲ ਤਾਂ ਗਰਮ ਠੰਡ ਲੈਂਦੀ ਹੈਗੀ। ਸਾਰਾ ਦਿਨ ਆਪਾਂ ਇੱਥੇ ਹੀ ਫਿਰਦਾ ਰਹਿਣਾ ਮੈਂ ਤਾਂ ਹਨਾ, ਕਦੇ ਉੱਧਰ ਵਾਹਣ, ਕਦੇ ਉੱਧਰ, ਕਦੇ ਉੱਧਰ। ਅੱਜ ਐਤਵਾਰ ਆ ਬਾਬਾ ਮਾਮਾ, ਅੱਜ ਅੱਜ ਟਾਈਮ ਮਿਲਿਆ, ਅੱਜ ਜਾ ਕੇ ਵੀਡੀਓ ਵੀਡੀਓ ਬਣਾਉਣੇ ਆ। ਲੈ ਵੋਟ ਕਿਹਨੂੰ ਪਾਏਗਾ ਮਾਮਾ ਐਤਕੀ ਫਿਰ?
ਦੇਖਾਂ ਗੱਲ ਕਿਹਨੂੰ ਪਾਵਾਂ।
ਝਾੜੂ ਕਣੀ ਤੁਸੀਂ ਕਾਲੀਆਂ ਕਣੀ ਹੋ? ਹਾਂ, ਡਾਇਨਾਸੌਰ ਵੀ ਆਉਣਗੇ ਤੇ ਕਾਲੀ ਵੀ ਆਉਣਗੇ। ਚਾ ਵਧੀਆ ਵਧੀਆ, ਕੁਆਲਿਟੀ ਨਾ ਘੱਟ ਯਾਰ ਵਾਈਡ ਐਂਗਲ ਤੇ। ਚਾ ਕੋਈ ਨਹੀਂ। ਅੱਜ ਬਣਾਉਣੀ ਸੀ ਵੱਡੀ ਵੀਡੀਓ YouTube ਤੇ, ਟੀਮ ਅੱਧੀ ਆ ਗਈ ਆਪਣੀ, ਅੱਧੀ ਆ ਰਹੀ ਹੈਗੀ। ਮੰਜੇ ਮੰਜੇ ਕਰਤੇ ਸੈੱਟ। ਕੀ ਹੋ ਗਿਆ ਮੱਲਾ?
ਉਹ ਇਹ ਤਾਂ ਬਾਹੀ ਟੁੱਟ ਗਈ ਸੀ ਮੀਂਹ ਚ। ਬਾਲੇ ਮੀਂਹ ਨਹੀਂ ਆ ਗਏ ਸੀ ਜਦੋਂ ਹੜ੍ਹ ਆ ਗਏ ਸੀ ਹੱਥ।
ਹਾੜਾ ਆਈ ਜਦੋਂ ਵੀਡੀਓ ਤਾਕੜੀ ਬਣਾਇਓ ਪਤੰਦਰੋ ਅੱਜ। ਕਣਕ ਨਾ ਮਿੱਦੋ ਮੇਰੇ ਸਾਲਿਓ, ਹਰਮਨ ਦੇ ਬੁੜੇ ਨੇ ਖੇੜਾ ਨਹੀਂ ਛੱਡਣਾ। ਇਹ ਕੀ ਸਿੱਟਿਆ ਹੋਇਆ ਓਏ?
ਇਹ 'ਚ ਤਾਂ ਹਜੇ ਕੁਛ ਨਹੀਂ ਸਿੱਟਿਆ।
ਮੀਂਗਣ ਆਈਆਂ ਕੀ ਐ, ਰੇ ਪਾਇਆਗਾ?
ਇਹ ਤਾਂ ਰੇੜਾ ਸਿੱਟਿਆ ਸੀ ਉੱਥੇ ਪਈ ਸੀ ਬਰੀ ਲਿਆ ਸੀ।
ਅੱਛਾ ਅੱਛਾ। Hi baby, hi baby, how are you? Hi baby, go went gone. Hello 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 hello. ਓਏ ਤੁਹਾਨੂੰ ਇਹ ਪਤਾ ਕਿ ਏਲੀਅਨ ਆ ਰਹੇ ਹੈਗੇ? ਹੈ ਬਾਬੇ, ਤੈਨੂੰ ਪਤਾ ਏਲੀਅਨ ਆ ਰਹੇ ਹੈਗੇ?
ਕਿੱਥੇ?
ਮੈਂ ਵੀਡੀਓ ਦੇਖੀ ਤੜਕੀ ਹਨਾ, ਦੇਖੀ ਹੈਗੀ?
ਓਏ ਹਾਂ, ਦੇਖੀ ਤੂੰ ਰੀਲ ਜੀ? ਹਾਂ ਹਾਂ, ਸੱਚੀ ਹੋ?
ਆ ਰਿਹਾ ਨਾ ਏਲੀਅਨ? ਸਹੀ ਗੱਲ ਆ। ਹੋਰ ਆ ਕਿਹੜਾ ਵੀ ਲਾਇਆ ਬਾਬੇ?
ਇਹ ਤਾਂ ਬਈ ਘਰ ਪਹਿਲਾਂ ਵਾਲੀ ਆ ਘਰ।
ਪਹਿਲਾਂ ਵਾਲਾ ਘਰ ਦੱਸਿਆ। ਠੀਕ ਆ ਠੀਕ ਆ। ਮੁੰਡਾ ਦੇਖ ਐਂਗਲ ਲੈ ਰਿਹਾ ਹੈਗਾ ਸਾਈਡਾਂ ਤੋਂ, ਦੇਖ ਕਿੱਧਰ ਲੋਟ ਆ ਰਿਹਾ। ਸਾਡਾ ਡਾਇਰੈਕਟਰ ਤੇ ਕੈਮਰਾਮੈਨ ਇਹੀ ਆ,
ਹੁਣ ਇੱਧਰ ਆਇਆ ਵੇ।
ਆਈ ਨਹੀਂ ਹੈਗੀ ਦੂਜੀ ਅੱਧੀ ਟੀਮ ਆਪਣੀ। ਠੀਕ ਆ ਠੀਕ ਆ, ਤਿਆਰੀ ਚੱਲੀ ਜਾਂਦੀ ਹੈਗੀ ਆ।
ਟੀਮ ਤਾਂ ਮੈਂ ਚਲਾਉਂਦੀ ਨਹੀਂ।
ਮੈਕ ਚੈੱਕ ਕਰੋ ਬਾਈ ਆਪਣੇ। ਆਹ ਬੰਦਾ ਵੀ ਬਲੌਗਰ ਆ ਆਪਣਾ।
ਅਸੀਂ ਵੀ ਵਲੌਗਰ ਆ ਬਈ।
YouTube channel ਕੀ ਆ ਵੀਰੇ ਤੇਰਾ?
ਸਰਾਂ ਬਲੌਕ ਜ਼ੀਰੋ ਇੱਕ।
ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਯਾਰ ਸਾਰੇ ਜਾਣੇ, ਤੇ ਬਾਈ ਦੇ ਬਲੌਗ ਦੇਖੋ।
ਆ ਖੱਬਲ ਨੇ ਨਹੀਂ ਕੀਤਾ ਹੋਇਆ।
ਖੱਬਲਾ ਸਬਸਕ੍ਰਾਈਬ ਕਰੋ, ਇਹ ਘਰ ਦੇ ਬੰਦੇ ਨਹੀਂ ਕਰਦੇ, ਬਗਾਨੇ ਕੀ ਕਰਨਗੇ? ਉਹ ਤਾਂ ਸਾਰੀ ਆਪਦੇ ਹੁੰਦੇ ਆ ਨਾ ਬਾਬੇ।
ਹੋਰ ਬਈ, ਕੱਲ ਮੈਂ ਕਹੇ ਕੱਲ ਗਾਗਰ ਦੀ ਕਹਾਂ ਕਹਾ ਜਦੋਂ ਮੈਂ ਗਾਗਰ ਕਹਿੰਦਾ ਤੇਰਾ ਤੇਰਾ ਚੈਨਲ ਦਾ ਨਾਂ ਦੱਸ, ਤੇਰੇ ਚੈਨਲ ਦਾ ਕੀ ਹੈ?
ਹਾਂ
ਮੈਂ ਦੱਸਤਾ ਉਹ ਜਦੋਂ ਮੈਂ ਦੇਖਾ ਉਹਨੇ ਸਬਸਕ੍ਰਾਈਬ ਨਹੀਂ ਕੀਤਾ। ਮੈਂ ਸਬਸਕ੍ਰਾਈਬ ਕਰ, ਮੈਂ ਤੂੰ ਮੈਂ ਤੂੰ ਨਾ ਲੈਂਦਾ ਬੰਦੇ ਦੀ ਸਬਸਕ੍ਰਾਈਬ ਕਰਦਾ ਤੂੰ ਬੰਦੇ ਨੂੰ।
ਹਾਂ, ਮੈਂ ਤਾਂ ਜਾਣ ਘੰਟੀ ਵੀ ਵਜਾਈ ਹੋਈ ਆ।
ਆਓ ਕਰਤਾ ਲੈ ਯਾਰ ਖੱਪਲ ਨਾਲ ਦੀ ਨਾਲ ਕਰੇ।
ਆਪਾਂ ਕਰ ਦਿੰਦੇ ਆ।
ਆਪਣਾ ਰੋਲ ਕੀ ਆ ਬਾਈ ਖੱਪਲ?
ਉਹ ਦੱਸ ਰਹੇ ਨੇ ਬਾਈ ਹਜੇ ਉਹ
ਦੱਸ ਰਹੇ ਨੇ।
ਦੱਸ ਰਹੇ ਨੇ ਹਜੇ ਉਹ।
ਆਪਾਂ ਆਪਾਂ ਤਾਂ ਹੀ ਤਾਂ ਸਾਈਡ ਤੇ ਆ ਗਏ, ਉਹਨਾਂ ਨੂੰ ਕਰ ਲੈਂਦੇ।
ਮੇਨ ਬੰਦੇ ਉੱਧਰ ਫਿਰਦਾ। ਹਲੇ ਉਹਨਾਂ ਨੂੰ ਕਰਦੇ, ਜਦੋਂ ਆਪਣਾ ਰੋਲ ਹੋਊਗਾ ਆਪਣਾ ਹਾਕ ਵੱਜੂਗਾ।
ਕਹਦਾ ਤਾਂ ਆਪਣੀ ਐਂਟਰੀ ਤਕੜੀ ਹੋਊ, ਤੈਨੂੰ ਪਤਾ। ਉਹ ਤਾਂ ਹਲੇ ਚੇਲੇ ਚਾਪਟੇ ਨਾਲ ਪਰ ਚੋਰੀ ਚੋਰੀਆਂ ਵਾਲੇ ਆ ਉਹ ਤੇ ਦੂਜੇ ਨਹੀਂ ਹੁੰਦੇ ਕੁੱਟ ਜਖਾਨ ਵਾਲੇ ਉਹ ਆ।
ਹੂੰ ਹੂੰ।
ਆਪਣੇ ਬਲੌਗ 'ਚ ਬਣੇ ਰਹੋ ਬਾਈ ਯਾਰ, ਵੀਡੀਓ ਤਕੜੀ ਜਾਊ ਆਪਣੀ, ਦੇਖੀ ਚੱਲਿਓ।